ਪਾਕਿਸਤਾਨ ਦੇ ਸੈਨਾ ਮੁਖੀ ਜਨਰਲ ਅਸੀਮ ਮੁਨੀਰ ਨੇ ਪ੍ਰਵਾਸੀ ਪਾਕਿਸਤਾਨੀਆਂ ਦੇ ਇੱਕ ਸੰਮੇਲਨ ਵਿੱਚ ਹਿੰਦੂਆਂ ਵਿਰੁੱਧ ਜ਼ਹਿਰ ਉਗਲਿਆ। ਇਸ ਦੌਰਾਨ ਉਹਨਾਂ ਨੇ ਮੁਹੰਮਦ ਅਲੀ ਜਿੰਨਾ ਦੇ ਦੋ ਰਾਸ਼ਟਰੀ ਸਿਧਾਂਤ ਦੇ ਵਿਰੁੱਧ ਵੀ ਜ਼ੋਰਦਾਰ ਝੂਠ ਬੋਲਿਆ। ਇਸ ਭਾਸ਼ਣ ਵਿੱਚ ਜਨਰਲ ਮੁਨੀਰ ਫੌਜੀ ਮੁਖੀ ਦੀ ਬਜਾਏ ਇੱਕ ਕੱਟੜਪੰਥੀ ਮੌਲਾਨਾ ਵਾਂਗ ਬੋਲਦੇ ਨਜ਼ਰ ਆਏ। ਪਾਕਿਸਤਾਨ ਦੇ ਫੌਜ ਮੁਖੀ ਜਨਰਲ ਅਸੀਮ ਮੁਨੀਰ ਨੇ ਇੱਕ ਵਾਰ ਫਿਰ ਭਾਰਤ ਅਤੇ ਹਿੰਦੂ ਧਰਮ ਵਿਰੁੱਧ ਜ਼ਹਿਰ ਉਗਲਿਆ ਹੈ। ਪ੍ਰਵਾਸੀ ਪਾਕਿਸਤਾਨੀਆਂ ਨੂੰ ਸੰਬੋਧਨ ਕਰਦੇ ਹੋਏ ਉਹ ਫੌਜ ਮੁਖੀ ਦੀ ਬਜਾਏ ਇੱਕ ਮੌਲਾਨਾ ਦੀ ਤਰ੍ਹਾਂ ਬੋਲਦੇ ਨਜ਼ਰ ਆਏ। ਉਹਨਾਂ ਦੇ ਭਾਸ਼ਣ ਦਾ ਸਾਰ ਇਸਲਾਮ, ਕਲਮਾ, ਮੱਕਾ, ਮਦੀਨਾ ਸੀ। ਇਸੇ ਕਰਕੇ ਜਨਰਲ ਮੁਨੀਰ ਨੂੰ ਪੂਰੇ ਪਾਕਿਸਤਾਨ ਵਿੱਚ ਮੁੱਲਾ ਜਨਰਲ ਵੀ ਕਿਹਾ ਜਾਂਦਾ ਹੈ। ਉਹਨਾਂ ਨੇ ਇਸਲਾਮਾਬਾਦ ਵਿੱਚ ਪਹਿਲੀ ਓਵਰਸੀਜ਼ ਪਾਕਿਸਤਾਨੀ ਕਾਨਫਰੰਸ ਵਿੱਚ ਭਾਵੁਕ ਧਾਰਮਿਕ ਉਪਦੇਸ਼ ਦਿੱਤੇ। ਇਸ ਕਾਨਫਰੰਸ ਵਿੱਚ ਪ੍ਰਧਾਨ ਮੰਤਰੀ ਸ਼ਹਬਾਜ਼ ਸ਼ਰੀਫ ਸਮੇਤ ਪਾਕਿਸਤਾਨ ਦੇ ਸਾਰੇ ਵੱਡੇ ਆਗੂ ਮੌਜੂਦ ਸਨ। ਜਨਰਲ ਮੁਨੀਰ ਨੇ ਕਿਹਾ ਕਿ ਤੁਹਾਨੂੰ ਆਪਣੇ ਬੱਚਿਆਂ ਨੂੰ ਪਾਕਿਸਤਾਨ ਦੀ ਕਹਾਣੀ ਜ਼ਰੂਰ ਸੁਣਾਉਣੀ ਚਾਹੀਦੀ ਹੈ, ਤਾਂ ਜੋ ਉਹ ਪਾਕਿਸਤਾਨ ਦੀ ਕਹਾਣੀ ਨਾ ਭੁੱਲਣ। ਸਾਡੇ ਵਡੇਰਿਆਂ ਨੇ ਸੋਚਿਆ ਸੀ ਕਿ ਅਸੀਂ ਜੀਵਨ ਦੇ ਹਰ ਸੰਭਵ ਖੇਤਰ ਵਿੱਚ ਹਿੰਦੂਆਂ ਤੋਂ ਵੱਖਰੇ ਹਾਂ। ਸਾਡਾ ਵੱਖਰਾ ਧਰਮ ਹੈ, ਸਾਡੇ ਰੀਤੀ ਰਿਵਾਜ ਵੱਖਰੇ ਹਨ, ਸਾਡੀ ਸੰਸਕ੍ਰਿਤੀ ਵੱਖਰੀ ਹੈ, ਸਾਡੀ ਸੋਚ ਵੱਖਰੀ ਹੈ, ਸਾਡੀਆਂ ਇੱਛਾਵਾਂ ਵੀ ਵੱਖਰੀਆਂ ਨੇ। ਇਹ ਦੋ ਰਾਸ਼ਟਰੀ ਸਿਧਾਂਤ ਦੀ ਨੀਂਹ ਨਹੀਂ ਸੀ ਜੋ ਰੱਖੀ ਗਈ ਸੀ। ਅਸੀਂ ਦੋ ਦੇਸ਼ ਹਾਂ, ਅਸੀਂ ਇੱਕ ਦੇਸ਼ ਨਹੀਂ ਹਾਂ। ਸਾਡੇ ਪੁਰਖਿਆਂ ਨੇ ਇਸ ਦੇਸ਼ ਲਈ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ ਹਨ। ਉਹਨਾਂ ਨੇ ਇਸ ਦੇਸ਼ ਨੂੰ ਬਣਾਉਣ ਲਈ ਬਹੁਤ ਕੁਰਬਾਨੀਆਂ ਦਿੱਤੀਆਂ ਹਨ। ਅਸੀਂ ਜਾਣਦੇ ਹਾਂ ਕਿ ਇਸ ਦੀ ਰੱਖਿਆ ਕਿਵੇਂ ਕਰਨੀ ਹੈ। ਜਨਰਲ ਮੁਨੀਰ ਨੇ ਅੱਗੇ ਕਿਹਾ ਕਿ ਪਾਕਿਸਤਾਨ ਦੀ ਨੀਂਹ ਕਲਮਾ ਤੇ ਰੱਖੀ ਗਈ ਹੈ। ਅਸੀਂ ਹਰ ਮਾਮਲੇ ਵਿੱਚ ਹਿੰਦੂਆਂ ਤੋਂ ਵੱਖਰੇ ਹਾਂ। ਸਾਡਾ ਧਰਮ ਵੀ ਵੱਖਰਾ ਹੈ, ਸਾਡੇ ਰੀਤੀ ਰਿਵਾਜ ਵੀ ਵੱਖਰੇ ਨੇ, ਸਾਡਾ ਸੱਭਿਆਚਾਰ ਤੇ ਸੋਚ ਵੀ ਉਹਨਾਂ ਤੋਂ ਵੱਖਰੀ ਹੈ। ਜਨਰਲ ਮੁਨੀਰ ਨੇ ਇਹ ਗੱਲ ਦੇਸ਼ ਦੀ ਰਾਜਧਾਨੀ ਇਸਲਾਮਾਬਾਦ ਵਿੱਚ ਪਹਿਲੀ ਓਵਰਸੀਜ਼ ਪਾਕਿਸਤਾਨੀ ਕਾਨਫਰੰਸ ਵਿੱਚ ਕਹੀ। ਕਾਨਫਰੰਸ ਵਿੱਚ ਪ੍ਰਧਾਨ ਮੰਤਰੀ ਸ਼ਹਬਾਜ਼ ਸ਼ਰੀਫ ਸਮੇਤ ਪਾਕਿਸਤਾਨ ਦੇ ਕਈ ਚੋਟੀ ਦੇ ਨੇਤਾ ਮੌਜੂਦ ਸਨ। ਜਨਰਲ ਮੁਨੀਰ ਨੇ ਅੱਗੇ ਕਿਹਾ ਕਿ ਅੱਜ ਤੱਕ ਸਿਰਫ ਦੋ ਰਿਆਸਤਾਂ ਦੀ ਨੀਂਹ ਕਲਮਾ ਤੇ ਰੱਖੀ ਗਈ ਸੀ। ਪਹਿਲੀ ਰਿਆਸਤ ਹੈ ਤੋਇਬਾ, ਕਿਉਂਕਿ ਤੋਇਬਾ ਦਾ ਨਾਮ ਸਾਡੇ ਪੈਗੰਬਰ ਮੁਹੰਮਦ ਸਾਹਿਬ ਨੇ ਰੱਖਿਆ ਸੀ। ਅੱਜ ਇਸ ਨੂੰ ਮਦੀਨਾ ਕਿਹਾ ਜਾਂਦਾ ਹੈ, ਜਦੋਂ ਕਿ 1300 ਸਾਲ ਬਾਅਦ ਅੱਜ ਅੱਲਾ ਨੇ ਦੂਜਾ ਰਾਜ ਪਾਕਿਸਤਾਨ ਬਣਾਇਆ ਹੈ। ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨੀ ਫੌਜ ਮੁਖੀ ਦਾ ਕਾਰਜਕਾਲ 2025 ਵਿੱਚ ਖਤਮ ਹੋਣ ਵਾਲਾ ਸੀ। ਹਾਲਾਂਕਿ ਸਰਕਾਰ ਨੇ ਫੌਜ ਦਾ ਮੁੱਖ ਕਾਰਜ 3 ਸਾਲ ਤੋਂ ਵਧਾ ਕੇ 5 ਸਾਲ ਤੱਕ ਕਰ ਦਿੱਤਾ। ਇਸ ਲਈ ਸਰਕਾਰ ਨੇ ਪਿਛਲੇ ਸਾਲ ਕਾਨੂੰਨ ਵਿੱਚ ਸੋਧ ਕੀਤੀ ਸੀ। ਫੌਜੀ ਮੁਖੀ ਤੋਂ ਇਲਾਵਾ ਪਾਕਿਸਤਾਨ ਦੇ ਹੋਰ ਸੀਨੀਅਰ ਕਮਾਂਡਰਾਂ ਦਾ ਕਾਰਜਕਾਲ ਵੀ ਵਧਾ ਦਿੱਤਾ ਗਿਆ ਹੈ। ਰੱਖਿਆ ਮੰਤਰੀ ਖਵਾਜਾ ਮੁਹੰਮਦ ਆਸਿਫ ਨੇ ਪਾਕਿਸਤਾਨ ਆਰਮੀ ਐਕਟ 1952 ਵਿੱਚ ਸੋਧਾਂ ਦਾ ਪ੍ਰਸਤਾਵ ਰੱਖਿਆ ਸੀ। ਇਸ ਨੂੰ ਸਦਨ ਦੇ ਸਪੀਕਰ ਅਯਾਜ਼ ਸਾਦਿਕ ਨੇ ਪਾਸ ਕਰ ਦਿੱਤਾ ਹੈ।